ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਸਤਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਅਠਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਲਾ ਬ੍ਰਹਮਾ ਮੈਲਾ ਇੰਦ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਇਉਂ ਫਰਮਾਉਂਦੇ ਹਨ ਕਿ ਬ੍ਰਹਮਾ ਭਾਵੇਂ ਜਗਤ ਪੈਦਾ ਕਰਨ ਵਾਲਾ ਮਿਥਿਆ ਜਾਂਦਾ ਹੈ, ਪਰ ਬ੍ਰਹਮਾ ਵੀ ਮੈਲਾ, ਇੰਦਰ ਵੀ ਮੈਲਾ, ਭਾਵੇਂ ਉਹ ਦੇਵਤਿਆਂ ਦਾ ਰਾਜਾ ਮਿਥਿਆ ਗਿਆ ਹੈ। ਰਵ ਮੈਲਾ ਮੈਲਾ ਹੈ ਚੰਦ। ਦੁਨੀਆ ਨੂੰ ਚਾਨਣ ਦੇਣ ਵਾਲੇ ਸੂਰਜ ਤੇ ਚੰਦਰਮਾ ਵੀ ਚੰਦਰਮਾ ਵੀ ਮੈਲੇ ਹਨ। ਮੈਲਾ ਮਲਤਾ ਇਹੋ ਸੰਸਾਰ। ਇਹ ਸਾਰਾ ਸੰਸਾਰ ਮੈਲਾ ਹੈ, ਮਲੀਨ ਹੈ। ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ ਰਹਾਉ। ਕੇਵਲ ਪਰਮਾਤਮਾ ਹੀ ਪਵਿੱਤਰ ਹੈ। ਇਹਨਾਂ ਇਤਨਾ ਪਵਿੱਤਰ ਹੈ ਕਿ ਉਸ ਦੀ ਪਵਿੱਤਰਤਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਾਰਲਾ ਬੰਨਾ ਨਹੀਂ ਲੱਭ ਸਕਦਾ। ਰਹਾਉ। ਮੈਲੇ ਬ੍ਰਹਮੰਡਾਏ ਕੈ ਈਸ। ਬ੍ਰਹਮੰਡਾਂ ਦੇ ਰਾਜੇ ਵੀ ਹੋ ਜਾਣ ਤਾਂ ਵੀ ਮੈਲੇ ਹਨ। ਮੈਲੇ ਨਿਸ ਬਾਸੁਰ ਦਿਨ ਤੀਸ। ਰਾਤ ਦਿਨ ਮਹੀਨੇ ਤੀਹੇ ਦਿਨ ਸਭ ਮੈਲੇ ਹਨ। ਬੇਅੰਤ ਜੀ ਜੰਤ ਵਿਕਾਰਾਂ ਨਾਲ ਇਹਨਾਂ ਨੂੰ ਮੈਲਾ ਕਰੀ ਜਾ ਰਹੇ ਹਨ। ਮੈਲਾ ਮੋਤੀ ਮੈਲਾ ਹੀਰ। ਇਤਨੇ ਕੀਮਤੀ ਹੁੰਦੇ ਹੋਏ ਵੀ ਮੋਤੀ ਤੇ ਹੀਰੇ ਵੀ ਮੈਲੇ ਹਨ। ਮੈਲਾ ਪੌਨ ਪਾਵਕ ਅਰ ਨੀਰ। ਹਵਾ, ਅੱਗ ਤੇ ਪਾਣੀ ਵੀ ਮੈਲੇ ਹਨ। ਭਗਤ ਕਬੀਰ ਜੀ ਅੱਜ ਤੋਂ ਕਈ ਸੌ ਸਾਲ ਪਹਿਲਾਂ ਹੀ ਇਹ ਗੱਲ ਕਹਿ ਗਏ ਸੀ। ਅੱਜ ਕੱਲ੍ਹ ਹਵਾ ਵੀ ਲੋਕਾਂ ਨੇ ਪਟਾਕੇ ਵਜਾ ਵਜਾ ਕੇ ਪ੍ਰਦੂਸ਼ਣ ਕਰ ਛੱਡੀ ਹੈ ਅਤੇ ਕਈ ਪਿੰਡਾਂ ਦੇ, ਸਾਡੇ ਪਿੰਡਾਂ ਦੇ ਐਸੇ ਮੂਰਖ ਲੋਕ ਹਨ ਕਿ ਮਾੜਾ ਜਿਹਾ ਵੀ ਮਾੜਾ ਜਿਹਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਹੈ ਜਾਂ ਕੋਈ ਬਜ਼ੁਰਗ ਮਰ ਗਿਆ ਜਾਂ ਕੋਈ ਬਾਹਰ ਤੁਰ ਗਿਆ, ਤੇ ਇਹਨਾਂ ਸ਼ੋਰਟ ਪਟਾਕੇ ਵਜਾ ਕੇ ਜਿਹੜੇ ਆਕਾਸ਼ ਵਿੱਚ ਜਾ ਕੇ ਚੱਲਦੇ ਨੇ, ਉੱਪਰ ਜਾ ਕੇ ਚੱਲਦੇ ਨੇ, ਰਾਤੀ ਅੱਧੀ ਅੱਧੀ ਰਾਤ ਤੱਕ ਨਾ ਲੋਕਾਂ ਨੂੰ ਸੌਣ ਦੇਣਾ, ਨਾ ਆਪ ਸੌਣਾ। ਇਹ ਮੂਰਖ ਲੋਕਾਂ ਦੀ ਨਿਸ਼ਾਨੀ ਹੁੰਦੀ ਹੈ। ਤੇ ਭਗਤ ਜੀ ਕਹਿੰਦੇ ਹਨ, ਹਵਾ, ਅੱਗ ਤੇ ਪਾਣੀ ਵੀ ਮੈਲੇ ਹਨ। ਪਾਣੀ ਬਹੁਤ ਗੰਧਲੇ ਕਰਤੇ ਹਨ ਲੋਕਾਂ ਨੇ। ਮੈਲੇ ਸਿਵ ਸ਼ੰਕਰਾ ਮਹੇਸ਼। ਸ਼ਿਵ ਸ਼ੰਕਰ ਮਹੇਸ਼ ਵੀ ਮੈਲੇ ਹਨ, ਭਾਵੇਂ ਵੱਡੇ ਦੇਵਤੇ ਮਿਥੇ ਗਏ ਹਨ। ਮੈਲੇ ਸਿੱਧ ਸਾਧਕ ਅਰ ਭੇਖ। ਸਿੱਧ ਸਾਧਕ ਤੇ ਭੇਖ ਧਾਰੀ ਸਾਧੂ ਸਭ ਮੈਲੇ ਹਨ। ਮੈਲੇ ਜੋਗੀ ਜੰਗਮ ਜਟਾ ਸਹੇਤ।
ਜੋਗੀ ਜੰਗਮ ਜਟਾਧਾਰੀ ਸਭ ਅਪਵਿੱਤਰ ਹਨ। ਮੈਲੀ ਕਾਇਆ ਹੰਸ ਸਮੇਤ। ਇਹ ਸਰੀਰ ਵੀ ਮੈਲਾ ਤੇ ਜੀਵਾਤਮਾ ਵੀ ਮੈਲਾ ਹੋਇਆ ਪਿਆ ਹੈ। ਕਹਿ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋ ਰਾਮੈ ਜਾਨ। ਕਬੀਰ ਭਗਤ ਜੀ ਆਖਦੇ ਹਨ ਕਿ ਸਿਰਫ ਉਹ ਮਨੁੱਖ ਪ੍ਰਭੂ ਦੇ ਦਰ ਤੇ ਕਬੂਲ ਹਨ, ਸਿਰਫ ਉਹ ਮਨੁੱਖ ਪਵਿੱਤਰ ਹਨ ਜਿਨ੍ਹਾਂ ਨੇ ਪਰਮਾਤਮਾ ਨਾਲ ਸਾਂਝ ਪਾਈ ਹੈ। ਮਨ ਕਰ ਮੱਕਾ ਕਿਬਲਾ ਕਰ ਦੇਹੀ। ਹੇ ਮੁੱਲਾ, ਮਨ ਨੂੰ ਮੱਕਾ ਅਤੇ ਪਰਮਾਤਮਾ ਨੂੰ ਕਿਬਲਾ ਬਣਾ। ਅੰਤঃਕਰਨ ਮੱਕਾ ਹੈ ਤੇ ਸਭ ਸਰੀਰਾਂ ਦਾ ਸੁਆਮੀ ਕਰਤਾਰ ਉਸ ਵਿੱਚ ਪੂਜਯ ਹੈ। ਬੋਲਨਹਾਰ ਪਰਮ ਗੁਰ ਏਹੀ। ਬੋਲਣਹਾਰ ਜੀਵ ਆਤਮਾ ਬਾਂਗ ਦੇਣ ਵਾਲਾ ਅਤੇ ਆਗੂ ਹੋ ਕੇ ਨਮਾਜ਼ ਪੜ੍ਹਨ ਵਾਲਾ ਪਰਮ ਗੁਰ ਇਮਾਮ ਹੈ। ਕਹੁ ਰੇ ਮੁੱਲਾ ਬਾਂਗ ਨਿਵਾਜ। ਹੇ ਮੁੱਲਾ, ਇਹ ਦਸ ਦਰਵਾਜ਼ਿਆਂ ਇੰਦਰੀਆਂ ਵਾਲਾ ਸਰੀਰ ਹੀ ਅਸਲ ਮਸੀਤ ਹੈ। ਏਕ ਮਸੀਤ ਦਸੈ ਦਰਵਾਜ ਰਹਾਉ। ਇਸ ਵਿੱਚ ਟਿਕ ਕੇ ਬਾਂਗ ਦੇ ਤੇ ਨਮਾਜ਼ ਪੜ੍ਹ ਰਹਾਉ। ਬਿਸਮਲ ਤਾਮਸ ਭਸ ਭਰਮ ਕਦੂਰੀ। ਹੇ ਮੁੱਲਾ, ਪਸ਼ੂ ਦੀ ਕੁਰਬਾਨੀ ਦੇਣ ਦੇ ਥਾਂ ਆਪਣੇ ਅੰਦਰੋਂ ਕ੍ਰੋਧੀ ਸੁਭਾਅ ਭਟਕਣਾ ਤੇ ਕਰਤੂਤ ਦੂਰ ਕਰ। ਭਾਖ ਲੇ ਪੰਚੈ ਹੋਏ ਸਬੂਰੀ। ਕਾਮਾਦਿਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜਾਂ ਨੂੰ ਮੁਕਾ ਦੇ ਤੇ ਤੇਰੇ ਅੰਦਰ ਸ਼ਾਂਤੀ ਪੈਦਾ ਹੋਵੇਗੀ। ਹਿੰਦੂ ਤੁਰਕ ਕਾ ਸਾਹਿਬ ਏਕ। ਹਿੰਦੂ ਤੇ ਮੁਸਲਮਾਨ ਦੋਹਾਂ ਦਾ ਮਾਲਕ ਪ੍ਰਭੂ ਪਰਮਾਤਮਾ ਆਪ ਹੀ ਹੈ। ਇਹ ਇਕੱਲੇ ਸਿੱਖਾਂ ਨੂੰ ਨਹੀਂ ਗੁਰੂ ਸਮਝਾਉਂਦੇ, ਇਹ ਗੁਰਬਾਣੀ ਸਾਰਿਆਂ ਵਾਸਤੇ ਸਾਂਝੀ ਹੈ। ਮੁਸਲਮਾਨ ਵੀਰਾਂ ਨੂੰ ਵੀ ਉਪਦੇਸ਼ ਦਿੱਤਾ ਹੈ ਭਗਤ ਕਬੀਰ ਜੀ ਨੇ, ਹਿੰਦੂਆਂ ਨੂੰ ਵੀ ਉਪਦੇਸ਼ ਦਿੱਤਾ ਹੈ, ਕਿਉਂਕਿ ਉਪਦੇਸ਼ ਸ੍ਰੀ ਗੁਰੂ ਨਾਨਕ ਦਾ ਹੈ ਚੌ ਵਰਨਾਂ ਨੂੰ ਸਾਂਝਾ। ਕਹਿ ਕਰੈ ਮੁੱਲਾ ਕਹਿ ਕਰੈ ਸ਼ੇਖ। ਮੁੱਲਾ ਜਾਂ ਸ਼ੇਖ ਬਣਿਆ ਪ੍ਰਭੂ ਦੀ ਹਜ਼ੂਰੀ ਵਿੱਚ ਕੋਈ ਖਾਸ ਵੱਡਾ ਮਰਾਤਬਾ ਨਹੀਂ ਮਿਲ ਜਾਂਦਾ। ਕਹਿ ਕਬੀਰ ਹਉ ਭਇਆ ਦੀਵਾਨਾ। ਕਬੀਰ ਆਖਦਾ ਹੈ ਕਿ ਮੈਂ ਕਿ ਮੇਰੀਆਂ ਇਹ ਗੱਲਾਂ ਤੰਗ ਦਿਲ ਲੋਕਾਂ ਨੂੰ ਪਾਗਲਾਂ ਵਾਂਗਲੀਆਂ ਜਾਪਦੀਆਂ ਹਨ। ਲੋਕਾਂ ਭਾਣੇ ਮੈਂ ਪਾਗਲ ਹੋ ਗਿਆ ਹਾਂ। ਮੁਸ ਮੁਸ ਮਨੁਆ ਸਹਿਜ ਸਮਾਨਾ। ਪਰ ਮੇਰਾ ਮਨ ਹੌਲੇ ਹੌਲੇ ਅੰਦਰਲਾ ਹੱਜ ਕਰਕੇ ਹੀ ਅਡੋਲਤਾ ਅਡੋਲ ਅਵਸਥਾ ਵਿੱਚ ਟਿਕ ਗਿਆ ਹੈ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਹੇ ਜਿੰਦ ਦੇ ਮਾਲਕ ਪ੍ਰਭੂ, ਪ੍ਰਭੂ ਦੀ ਚਰਨੀ ਲੱਗਣਾ ਵਿਗੜਨਾ ਹੀ ਹੈ, ਤਾਂ ਨਦੀ ਵੀ ਗੰਗਾ ਨਾਲ ਰਲ ਕੇ ਵਿਗੜ ਜਾਂਦੀ ਹੈ, ਪਰ ਉਹ ਨਦੀ ਤਾਂ ਗੰਗਾ ਦਾ ਰੂਪ ਹੋ ਕੇ ਆਪਣਾ ਆਪ ਮੁਕਾ ਦਿੰਦੀ ਹੈ। ਬਿਗੜਿਓ ਕਬੀਰਾ ਰਾਮ ਦੁਹਾਈ।
ਕਬੀਰ ਆਪਣੇ ਪ੍ਰਭੂ ਦਾ ਸਿਮਰਨ ਹਰ ਵੇਲੇ ਕਰ ਰਿਹਾ ਹੈ, ਪਰ ਲੋਕਾਂ ਦੇ ਭਾਣੇ ਕਬੀਰ ਵਿਗੜ ਗਿਆ ਹੈ। ਸਾਚ ਭਇਓ ਅਨ ਕਤਹਿ ਨਾ ਜਾਈ ਰਹਾਉ। ਲੋਕ ਨਹੀਂ ਜਾਣਦੇ ਕਿ ਰਾਮ ਦੀ ਦੁਹਾਈ ਦੇ ਕੇ, ਰਾਮ ਦੀ ਦੁਹਾਈ ਦੇ ਦੇ ਕੇ ਕਬੀਰ ਰਾਮ ਦਾ ਰੂਪ ਹੋ ਗਿਆ ਹੈ। ਹੁਣ ਰਾਮ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ। ਰਹਾਉ। ਚੰਦਨ ਕੈ ਸੰਗ ਤਰਵਰ ਬਿਗੜਿਓ। ਸਧਾਰਨ ਰੁੱਖ ਵੀ ਚੰਦਨ ਦੇ ਨਾਲ ਲੱਗ ਕੇ ਵਿਗੜ ਜਾਂਦਾ ਹੈ। ਸੋ ਤਰਵਰ ਚੰਦਨ ਹੋਏ ਨਿਬਰਿਓ। ਪਰ ਉਹ ਰੁੱਖ ਚੰਦਨ ਦਾ ਰੂਪ ਹੋ ਕੇ ਆਪਣਾ ਆਪ ਮੁਕਾ ਲੈਂਦਾ ਹੈ। ਪਾਰਸ ਕੈ ਸੰਗ ਤਾਂਬਾ ਬਿਗੜਿਓ। ਤਾਂਬਾ ਵੀ ਪਾਰਸ ਨਾਲ ਛੋਹ ਕੇ ਰੂਪ ਵਟਾ ਲੈਂਦਾ ਹੈ। ਸੋ ਤਾਂਬਾ ਕੰਚਨ ਹੋਏ ਨਿਬਰਿਓ। ਪਰ ਉਹ ਤਾਂਬਾ ਸੋਨਾ ਹੀ ਬਣ ਜਾਂਦਾ ਹੈ ਤੇ ਆਪਣਾ ਆਪ ਮੁਕਾ ਦਿੰਦਾ ਹੈ। ਸੰਤਨ ਸੰਗ ਕਬੀਰਾ ਬਿਗੜਿਓ। ਇਸੇ ਤਰ੍ਹਾਂ ਕਬੀਰ ਵੀ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਵਿਗੜ ਗਿਆ ਹੈ। ਸੋ ਕਬੀਰ ਰਾਮੈ ਹੋਏ ਨਿਬਰਿਓ। ਪਰ ਇਹ ਕਬੀਰ ਹੁਣ ਪ੍ਰਭੂ ਨਾਲ ਇਕਮਿਕ ਹੋ ਗਿਆ ਹੈ ਤੇ ਆਪਾ ਭਾਵ ਮੁਕਾ ਚੁੱਕਿਆ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ। ਲੋਕ ਮੱਥੇ ਉੱਤੇ ਤਿਲਕ ਲਾ ਲੈਂਦੇ ਹਨ, ਹੱਥ ਵਿੱਚ ਮਾਲਾ ਫੜ ਲੈਂਦੇ ਹਨ, ਧਾਰਮਿਕ ਪਹਿਰਾਵਾ ਬਣਾ ਲੈਂਦੇ ਹਨ ਤੇ ਸਮਝਦੇ ਹਨ ਕਿ ਪਰਮਾਤਮਾ ਦੇ ਭਗਤ ਬਣ ਗਏ ਹਾਂ। ਲੋਗਨ ਰਾਮ ਖਿਲੌਨਾ ਜਾਣਾ। ਲੋਕਾਂ ਨੇ ਪਰਮਾਤਮਾ ਨੂੰ ਖਿਡੌਣਾ ਭਾਵ ਨਿਆਣਾ ਬਾਲ ਸਮਝ ਲਿਆ ਹੈ ਕਿ ਇਨ੍ਹੀਂ ਗੱਲੀਂ ਉਸ ਨੂੰ ਪਰਚਾਇਆ ਜਾ ਸਕਦਾ ਹੈ। ਜੋ ਹੋ ਬਉਰਾ ਤੋ ਰਾਮ ਤੋਰਾ। ਮੈਂ ਕੋਈ ਧਾਰਮਿਕ ਭੇਖ ਨਹੀਂ ਬਣਾਉਂਦਾ, ਮੈਂ ਮੰਦਰ ਆਦਿਕ ਵਿੱਚ ਜਾ ਕੇ ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ। ਲੋਕ ਮੈਨੂੰ ਪਾਗਲ ਆਖਦੇ ਹਨ, ਪਰ ਹੇ ਮੇਰੇ ਰਾਮ, ਜੇ ਮੈਂ ਲੋਕਾਂ ਭਾਣੇ ਪਾਗਲ ਹਾਂ ਤਾਂ ਵੀ ਮੈਨੂੰ ਇਹ ਠੰਡ ਹੈ ਕਿ ਮੈਂ ਤੇਰਾ ਸੇਵਕ ਹਾਂ। ਇਹ ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਫਰਮਾਨ ਕਰ ਰਹੇ ਹਨ। ਲੋਕ ਲੋਗ ਮਰਮ ਕਹਿ ਜਾਣੈ ਮੋਰਾ ਰਹਾਉ। ਦੁਨੀਆ ਭਲਾ ਮੇਰੇ ਦਿਲ ਦਾ ਭੇਦ ਕੀ ਜਾਣ ਸਕਦੀ ਹੈ। ਰਹਾਉ। ਤੋਰੋ ਨਾ ਪਾਤੀ ਪੂਜੋ ਨਾ ਦੇਵਾ। ਦੇਵਤਿਆਂ ਅੱਗੇ ਭੇਟ ਧਰਨ ਲਈ ਨਾ ਹੀ ਮੈਂ ਫੁੱਲ ਪੱਤਰ ਤੋੜਦਾ ਹਾਂ, ਨਾ ਮੈਂ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਦਾ ਹਾਂ। ਰਾਮ ਭਗਤ ਬਿਨ ਨਿਫਲ ਸੇਵਾ। ਮੈਂ ਜਾਣਦਾ ਹਾਂ ਪ੍ਰਭੂ ਦੀ ਭਗਤੀ ਤੋਂ ਬਿਨਾਂ ਹੋਰ ਕਿਸੇ ਦੀ ਪੂਜਾ ਵਿਅਰਥ ਹੈ। ਸਤਿਗੁਰ ਪੂਜੋ ਸਦਾ ਸਦਾ ਮਨਾਵੋ। ਮੈਂ ਆਪਣੇ ਸਤਿਗੁਰੂ ਅੱਗੇ ਸਿਰ ਨਿਵਾਉਂਦਾ ਹਾਂ, ਉਸੇ ਨੂੰ ਸਦਾ ਪ੍ਰਸੰਨ ਕਰਦਾ ਹਾਂ। ਐਸੀ ਸੇਵ ਦਰਗਹਿ ਸੁਖ ਪਾਵੋ। ਤੇ ਇਸ ਸੇਵਾ ਦੀ ਬਰਕਤ ਨਾਲ ਪ੍ਰਭੂ ਦੀ ਹਜ਼ੂਰੀ ਵਿੱਚ ਜੁੜ ਕੇ ਸੁੱਖ ਮਾਣਦਾ ਹਾਂ। ਲੋਕ ਕਹੈ ਕਬੀਰ ਬਉਰਾਨਾ। ਹਿੰਦੂ ਜਗਤ ਆਖਦਾ ਹੈ ਕਿ ਕਬੀਰ ਪਾਗਲ ਹੋ ਗਿਆ ਹੈ, ਕਿਉਂਕਿ ਨਾ ਇਹ ਤਿਲਕ ਆਦਿਕ ਚਿੰਨ੍ਹ ਵਰਤਦਾ ਹੈ ਤੇ ਨਾ ਹੀ ਫੁੱਲ ਪੱਤਰ ਲੈ ਕੇ ਕਿਸੇ ਮੰਦਰ ਵਿੱਚ ਭੇਟ ਕਰਨ ਜਾਂਦਾ ਹੈ। ਕਬੀਰ ਕਾ ਮਰਮ ਰਾਮ ਪਹਿਚਾਨਾ। ਪਰ ਕਬੀਰ ਦੇ ਦਿਲ ਦਾ ਭੇਤ ਕਬੀਰ ਦਾ ਪਰਮਾਤਮਾ ਜਾਣਦਾ ਹੈ। ਉਲਟ ਜਾਤ ਕੁਲ ਦੋਊ ਬਿਸਾਰੀ। ਨਾਮ ਦੀ ਬਰਕਤ ਨਾਲ ਮਨ ਨੂੰ ਮਾਇਆ ਵੱਲੋਂ ਉਲਟਾ ਕੇ ਮੈਂ ਜਾਤ ਤੇ ਕੁਲ ਦੋਵੇਂ ਵਿਸਾਰ ਦਿੱਤੀਆਂ ਹਨ। ਮੈਨੂੰ ਇਹ ਸਮਝ ਆ ਗਈ ਹੈ ਕਿ ਪ੍ਰਭੂ ਮਿਲਾਪ ਦਾ ਕਿਸੇ ਖਾਸ ਜਾਤ ਜਾਂ ਕੁਲ ਨਾਲ ਸੰਬੰਧ ਨਹੀਂ ਹੈ। ਸੁਨ ਸਹਿਜ ਮੈਂ ਬੁਨਤ ਹਮਾਰੀ। ਮੇਰੀ ਲਿਵ ਹੁਣ ਉਸ ਅਵਸਥਾ ਵਿੱਚ ਟਿਕੀ ਹੋਈ ਹੈ ਜਿੱਥੇ ਮਾਇਆ ਦੇ ਫੁਰਨੇ ਨਹੀਂ ਹਨ, ਜਿੱਥੇ ਡੋਲਤਾ ਹੀ ਡੋਲਤਾ ਹੈ। ਗੁਰੂ ਪਿਆਰਿਓ, ਮਾਫੀ ਚਾਹੁੰਦਾ ਹਾਂ ਕਿ ਗਲੇ ਦੀ ਖਰਾਬੀ ਕਰਕੇ ਥੋੜ੍ਹਾ ਬੋਲਣ ਵਿੱਚ ਤਕਲੀਫ ਹੋ ਰਹੀ ਹੈ। ਹਮਰਾ ਝਗੜਾ ਰਹਾ ਨਾ ਕੋਊ। ਦੋਹਾਂ ਦੇ ਦੱਸੇ ਕਰਮ ਕਾਂਡ ਤੇ ਸ਼ਰੈ ਦੇ ਰਸਤੇ ਨਾਲ ਮੇਰਾ ਕੋਈ ਵਾਸਤਾ ਨਹੀਂ ਰਿਹਾ। ਭਾਵ ਕਰਮ ਕਾਂਡ ਤੇ ਸ਼ਰੈ ਇਹ ਦੋਵੇਂ ਹੀ ਨਾਮ ਸਿਮਰਨ ਦੇ ਟਾਕਰੇ ਤੇ ਤੁੱਛ ਹਨ। ਪੰਡਤ ਮੁੱਲਾ ਛਾਡੇ ਦੋਊ ਰਹਾਉ। ਜਿਉਂ-ਜਿਉਂ ਮੈਂ ਨਾਮ ਦੇ ਨਾਮ ਸਿਮਰਨ ਦੀ ਤਾਣੀ ਉਣ ਰਿਹਾ ਹਾਂ, ਮੈਂ ਪੰਡਤ ਤੇ ਮੁੱਲਾ ਦੋਵੇਂ ਹੀ ਛੱਡ ਦਿੱਤੇ ਹਨ। ਰਹਾਉ। ਬੁਨ ਬੁਨ ਆਪ ਆਪ ਪਹਿਰਾਵੋ। ਪ੍ਰਭੂ ਚਰਨਾਂ ਵਿੱਚ ਟਿਕੀ ਸੁਰਤ ਦੀ ਤਾਣੀ ਉਣ ਉਣ ਕੇ ਮੈਂ ਆਪਣੇ ਆਪ ਨੂੰ ਪਹਿਨਾ ਰਿਹਾ ਹਾਂ। ਜਹ ਨਹੀਂ ਆਪ ਤਹਾਂ ਹੋਏ ਗਾਵੋ। ਮੈਂ ਉੱਥੇ ਪਹੁੰਚ ਕੇ ਪ੍ਰਭੂ ਦੀ ਸਿਫਤ ਸਲਾਹ ਕਰ ਰਿਹਾ ਹਾਂ ਜਿੱਥੇ ਆਪਾ ਭਾਵ ਨਹੀਂ ਹੈ। ਪੰਡਤ ਮੁੱਲਾ ਜੋ ਲਿਖ ਦੀਆ। ਕਰਮ ਕਾਂਡ ਤੇ ਸ਼ਰਹ ਬਾਰੇ ਪੰਡਤਾਂ ਅਤੇ ਮੌਲਵੀਆਂ ਨੇ ਜੋ ਕੁਝ ਲਿਖਿਆ ਹੈ, ਛਾਡ ਚਲੇ ਹਮ ਕਛੂ ਨਾ ਲੀਆ। ਮੈਨੂੰ ਕਿਸੇ ਦੀ ਵੀ ਲੋੜ ਨਹੀਂ ਰਹੀ, ਮੈਂ ਇਹ ਸਭ ਕੁਝ ਛੱਡ ਦਿੱਤਾ ਹੈ। ਹਿਰਦੈ ਇਕਲਾਕ ਨਿਰਖ ਲੈ ਮੀਰਾ। ਜੇ ਹਿਰਦੇ ਵਿੱਚ ਪ੍ਰੇਮ ਹੋਵੇ ਤਾਂ ਹੀ ਪ੍ਰਭੂ ਦਾ ਦੀਦਾਰ ਹੋ ਸਕਦਾ ਹੈ। ਕਰਮ ਕਾਂਡ ਤੇ ਸ਼ਰਹ ਸਹਾਇਤਾ ਨਹੀਂ ਕਰਦੇ। ਆਪ ਖੋਜ ਖੋਜ ਮਿਲੇ ਕਬੀਰਾ। ਹੇ ਕਬੀਰ, ਜੋ ਵੀ ਪ੍ਰਭੂ ਨੂੰ ਮਿਲੇ ਹਨ, ਆਪਾ ਖੋਜ ਖੋਜ ਕੇ ਹੀ ਮਿਲੇ ਹਨ। ਕਰਮ ਕਾਂਡ ਤੇ ਸ਼ਰਹ ਦੀ ਮਦਦ ਨਾਲ ਨਹੀਂ ਮਿਲੇ, ਕਿਉਂਕਿ ਨਾਮ ਜਪਣਾ ਸਭ ਤੋਂ ਉੱਤਮ ਕੰਮ ਹੈ। ਨਾਮ ਦੇ ਨਾਲ ਹੀ ਸਾਰਾ ਕੁਝ ਮਿਲਦਾ ਹੈ ਤੇ ਭੇਖ ਬਣਾਇਆ ਪਖੰਡ ਕਰਿਆਂ ਇਹ ਸਭ ਕੁਝ ਨਹੀਂ ਮਿਲਦਾ। ਹਿਰਦੈ ਇਖਲਾਸ ਨਿਰਖ ਲੈ ਮੀਰਾ, ਆਪ ਛੋੜ ਆਪ ਖੋਜ ਖੋਜ ਮਿਲੇ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਅਠਵੰਜਾ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਉਣਾਹਠ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।